ਭੈਣ ਜੀ, ਤੁਹਾਡਾ ਧਿਆਨ ਕਿੱਧਰ ਆ? ਸੇਲ ਇਧਰ ਹੈ। Punjabi Jutti 100 ਰੁਪਏ, 100 ਰੁਪਏ, 100 ਰੁਪਏ। Punjabi Jutti 100 ਰੁਪਏ, 100 ਰੁਪਏ, 100 ਰੁਪਏ। ਸਿਮਰਨ ਵਾਲਿਆਂ ਦੀ ਸੇਲ। Punjabi Jutti 100 ਰੁਪਏ, 100 ਰੁਪਏ। ਭਾਈ ਸਾਹਿਬ, ਆਪਕਾ ਧਿਆਨ ਕਿੱਧਰ ਹੈ? ਭੈਣ ਜੀ, ਤੁਹਾਡਾ ਧਿਆਨ ਕਿੱਧਰ ਆ?
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਂ ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਜੀ ਅੱਜ ਅਸੀਂ ਤੁਹਾਡੇ ਵਾਸਤੇ ਲੁਧਿਆਣੇ ਜੋਧੇਵਾਲ ਬਸਤੀ ਦਾ ਜੀ ਸੰਡੇ ਵਾਲੀ ਸੇਲ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਤਾਂ ਵੀਡੀਓ ਵਿੱਚ ਬਣੇ ਰਹੋ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਜੀ ਇਹ ਬਸਤੀ ਜੋਧੇਵਾਲ ਦਾ ਜਿਹੜਾ ਚੌਂਕ ਹੈ ਜੀ, ਬਸ Sunday Sale ਉੱਥੇ ਲੱਗੀ ਹੋਈ ਹੈ ਜੀ। ਤੇ ਬਿਲਕੁਲ ਸਟਾਰਟਿੰਗ ਵਿੱਚ ਹੀ ਇਹ ਦੁਕਾਨ ਹੈ, ਜਿੱਥੇ ਕਿ ਜੀ ਆ ਬੱਚਿਆਂ ਦੇ ਜੁੱਤੂ ਹੋਏ, ਪੰਜਾਬੀ ਜੁੱਤੀਆਂ ਹੋਈਆਂ, ਸੈਂਡਲ ਹੋਏ, ਸਲੀਪਰ ਹੋਏ, ਪਿੱਛੇ ਤੁਸੀਂ ਪਰਸ ਦੇਖੇ ਵੀਡੀਓ ਵਿੱਚ, ਇਹ ਸਾਰਿਆਂ ਦੀ ਸੇਲ ਜੀ 100-100 ਰੁਪਏ ਲੱਗੀ ਹੋਈ ਹੈ ਇੱਥੇ। ਆਹ ਵਾਲੇ ਜਿਹੜੇ ਬੱਚਿਆਂ ਦੇ ਸੈਂਡਲ ਸਲੀਪਰ ਹੈ, ਇਹ ਜੀ 3-4 ਸਾਲ ਦੇ ਬੱਚੇ ਤੋਂ ਲੈ ਕੇ 10-11 ਸਾਲ ਦੇ ਬੱਚੇ ਤੱਕ ਦੇ ਫੁੱਟਵੇਅਰਸ ਨੇ। ਮਤਲਬ ਇਸ ਤਰ੍ਹਾਂ ਸਲੀਪਰ ਹੈ, ਪੰਜਾਬੀ ਜੁੱਤੀਆਂ ਹੈ, ਆਹ ਪਲਾਸਟਿਕ ਦੀ ਜੁੱਤੀ ਪਈ ਵੀ ਬੂਟ ਟਾਈਪ, ਇਹ 12 ਤੋਂ 13 ਸਾਲ ਦੇ ਬੱਚੇ ਦਾ ਹੈ ਜੀ। ਤਾਂ ਦੇਖੋ ਜੀ, ਬਹੁਤ ਸੋਹਣੀਆਂ ਸੋਹਣੀਆਂ ਜੁੱਤੀਆਂ ਦੀ ਸੇਲ ਲੱਗ ਚੁੱਕੀ ਹੈ। ਬਸਤੀ ਜੋਧੇਵਾਲ ਦਾ ਜਿਹੜਾ ਬਾਜ਼ਾਰ ਹੈ ਜੀ, ਅੱਜ ਅਸੀਂ ਤੁਹਾਨੂੰ ਸੰਡੇ ਦੀ ਸੇਲ ਦੱਸਾਂਗੇ। ਆਹ ਦੇਖੋ ਜੀ, ਇੱਥੇ ਚੌਂਕ ਹੈ, ਬਸ ਚੌਂਕ ਦੇ ਨਾਲ ਹੀ ਦੁਕਾਨਾਂ ਸਟਾਰਟ ਹੋ ਜਾਂਦੀਆਂ ਜੀ। ਤਾਂ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਮਤਲਬ ਬੱਚਿਆਂ ਦੀਆਂ ਘੁੰਗਰੂ ਵਾਲੀਆਂ ਜੁੱਤੀਆਂ ਨੇ ਪੰਜਾਬੀ। ਤੇ ਹੁਣ ਅਸੀਂ ਚੱਲਦੇ ਹਾਂ ਥੋੜ੍ਹਾ ਜਿਹਾ ਬਸ ਦੁਕਾਨ ਦੇ ਅਸੀਂ ਮਤਲਬ ਅੱਗੇ ਜਾਵਾਂਗੇ ਤਾਂ ਉੱਥੇ ਲੱਗੀ ਵੀ ਹੈ ਜੀ ਇਹ 150-150 ਰੁਪਏ ਦੀ ਸੇਲ। ਮਤਲਬ ਦੁਕਾਨ ਦੇ ਬਾਹਰ ਢੇਰ ਲੱਗਿਆ ਹੋਇਆ, ਇਸ ਤਰ੍ਹਾਂ ਟੰਗੀਆਂ ਹੋਈਆਂ ਜੁੱਤੀਆਂ। ਆ ਅੰਗੂਠੇ ਵਾਲੀ ਚੱਪਲ ਹੈ ਤੇ ਦੇਖੋ ਫੈਂਸੀ ਅੰਗੂਠੇ ਵਾਲੀ ਜੁੱਤੀ ਹੈ, ਸਿਰਫ 150-150 ਰੁਪਏ ਦੀਆਂ ਸੇਲ ਹੈ। ਆਹ ਦੇਖੋ, ਆਹ ਨਵਾਂ ਹੀ ਡਿਜ਼ਾਈਨ ਆਇਆ ਹੈ, ਉੱਪਰ ਘੁੰਗਰੂ ਵਗੈਰਾ ਇਸ ਤਰ੍ਹਾਂ ਸਿਲਵਰ ਕਲਰ ਦੇ ਲੱਗੇ ਹੋਏ ਨੇ ਜੀ। ਸਲੀਪਰ ਲਵੋ, ਕੁਝ ਵੀ ਅੰਗੂਠੇ ਵਾਲੀਆਂ ਤੁਸੀਂ ਚੱਪਲਾਂ ਜੁੱਤੀਆਂ ਲਵੋ, ਫੈਂਸੀ ਜੁੱਤੀਆਂ ਨੇ ਜੀ, ਲੇਡੀਜ਼ ਚੱਪਲਾਂ, ਲੇਡੀਜ਼ ਸੈਂਡਲ ਵਗੈਰਾ ਇਸ ਤਰ੍ਹਾਂ ਦੇ ਹੈ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ, ਕਲਰ ਆਪਸ਼ਨ ਬਹੁਤ ਜ਼ਿਆਦਾ ਹੈ ਜੀ। ਸਿਰਫ ਔਰ ਸਿਰਫ 150-150 ਰੁਪਏ ਦੇ। ਇਹ ਉਰੇ ਸਿਰਫ ਸੰਡੇ ਨੂੰ ਹੀ ਸੇਲ ਲੱਗਦੀ ਹੈ ਜੀ ਇੱਥੇ, ਅਦਰਵਾਈਜ਼ ਸੇਲ ਨਹੀਂ ਲੱਗਦੀ। ਦੁਕਾਨਾਂ ਤਾਂ ਵੈਸੇ ਮਾਰਕੀਟ ਤਾਂ ਰੋਜ਼ ਖੁੱਲ੍ਹੀਆਂ ਹੁੰਦੀਆਂ, ਬਟ ਜਿਹੜੀ ਸੇਲ ਲੱਗਦੀ ਹੈ ਜੀ, ਅਗਰ ਕਿਸੇ ਨੇ ਜੋਧੇਵਾਲ ਬਸਤੀ ਤੋਂ ਸਮਾਨ ਲੈਣਾ ਹੈ ਜੀ ਤਾਂ ਉਹ ਸਿਰਫ ਸੰਡੇ ਨੂੰ ਹੀ ਆਇਓ, ਕਿਉਂਕਿ ਇਹ ਵਾਲੀ ਮਾਰਕੀਟ ਰਿਟੇਲ ਦੀ ਮਾਰਕੀਟ ਹੈ। ਤਾਂ ਦੇਖੋ ਜੀ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਇੱਥੇ ਲੱਗੇ ਨੇ, ਵਾਈਟ ਕਲਰ 'ਚ, ਕੋਪਰ ਕਲਰ 'ਚ, ਸਿਲਵਰ ਕਲਰ 'ਚ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ। ਪਾਰਟੀ ਵੇਅਰ ਫੈਂਸੀ ਚੱਪਲਾਂ ਹੈ, ਅੰਗੂਠੇ ਵਾਲੀਆਂ ਜੁੱਤੀਆਂ ਗਰਮੀਆਂ ਵਾਲੀਆਂ, ਕਿਉਂਕਿ ਠੰਡ ਵਗੈਰਾ ਇੰਨੀ ਪਈ ਨਹੀਂ ਹੈ ਜੀ, ਤਾਂ ਫਿਰ ਮਾਰਕੀਟ ਦੇ ਸਮਾਨ ਵਿੱਚ ਵੀ ਤਬਦੀਲੀ ਹੋ ਰਹੀ ਹੈ। ਤਾਂ ਹੁਣ ਸਮਰ ਦਾ ਸਮਾਨ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਰੱਖਣਾ ਸਟਾਰਟ ਕਰ ਦਿੱਤਾ ਹੈ ਜੀ। ਔਰ ਆਹ ਵਾਲੀ ਜਿਹੜੀ ਪਿੱਛੇ ਬਲੈਕ ਕਲਰ ਦੀ ਸੀਗੀ ਸਲੀਪਰ, ਇਹ ਵੀ ਬਹੁਤ ਜ਼ਿਆਦਾ ਮਤਲਬ ਵਧੀਆ ਹੈ। ਪੱਕੀਆਂ ਜੁੱਤੀਆਂ ਸੀਗੀਆਂ, ਇਹ ਨਹੀਂ ਹੈ ਕਿ ਬਿਲਕੁਲ ਕੱਚੀਆਂ ਹੈ ਜੀ, ਜੁੱਤੀਆਂ ਪੱਕੀਆਂ ਸੀਗੀਆਂ ਚੱਲਣ ਵਾਲੀਆਂ। ਹੀਲਸ ਵਾਲੀਆਂ ਥੋੜ੍ਹੀ ਜਿਹੀਆਂ ਜਿਸ ਤਰ੍ਹਾਂ ਪਾਰਟੀ ਵੇਅਰ ਹੁੰਦੀਆਂ, ਅਤੇ ਆਹ ਸਿੰਪਲ ਫਲੈਟ ਹੈ ਬਸ। ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਹੀਲ ਲੱਗੀ ਹੁੰਦੀ ਹੈ, ਉਹ ਇਸ ਤਰ੍ਹਾਂ ਦੇ ਇੱਥੇ ਡਿਜ਼ਾਈਨ ਹੈ। ਤਾਂ ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਇੱਥੇ ਜਿਹੜੇ ਆਹ ਵਾਲੀਆਂ ਕੋਟੀਆਂ ਏ, ਬਿਲਕੁਲ ਪਿਓਰ ਉੱਨ 'ਚ ਕੋਟੀਆਂ ਏ ਜੀ। ਇਹ ਜੀ 8 ਸਾਲ ਦੇ ਬੱਚੇ ਤੋਂ ਲੈ ਕੇ 12 ਸਾਲ ਦੇ ਬੱਚੇ ਤੱਕ ਦੀਆਂ ਏ। ਮਤਲਬ ਬਹੁਤ ਵਧੀਆ ਸਟੱਫ, ਬਿਲਕੁਲ ਪਿਓਰ ਦੀਆਂ ਕੋਟੀਆਂ ਸੀਗੀਆਂ। ਇਸ ਨੂੰ ਕੁੜੀਆਂ ਵੀ ਪਾ ਸਕਦੀਆਂ ਨੇ ਅਤੇ ਮੁੰਡੇ ਵੀ ਪਾ ਸਕਦੇ ਆ। ਜੀਨਸ ਨਾਲ ਵੇਅਰ ਕਰੋ ਤੁਸੀਂ, ਕੁੜੀਆਂ ਦੇ ਬਹੁਤ ਜ਼ਿਆਦਾ ਸੋਹਣੀਆਂ ਲੱਗਣਗੀਆਂ। ਕਲਰ ਆਪਸ਼ਨ ਇਹਨਾਂ ਕੋਲ ਇੱਥੇ 5 ਤੋਂ 6 ਸੀਗੇ। ਆ ਜਿਸ ਤਰ੍ਹਾਂ ਪਿੰਕ ਕਲਰ ਦੀ ਸੀਗੀ, ਆਹ ਵਾਲੀ ਨੇਵੀ ਬਲੂ ਵਾਈਟ ਧਾਰੀ ਵਿੱਚ ਹੈ। ਇਹ ਜੀ ਉਰੇ ਸਿਰਫ 2-200 ਰੁਪਏ ਨੂੰ ਸੇਲ ਲੱਗੀ ਹੋਈ ਸੀਗੀ। ਤਾਂ ਆਹ ਜੈਕਟ ਦਾ ਕਹਿੰਦੇ ਲਾਸਟ ਪੀਸ ਬਚਿਆ ਸੀਗਾ ਫਰ ਵਾਲਾ, ਇਹ ਇੱਥੇ 200 ਦਾ ਦੇ ਰਹੇ ਸੀਗੇ। ਫਿਰ ਮੈਂ ਲਿਆ ਨਹੀਂ, ਮੈਂ ਕਿਹਾ ਠੰਡ ਤਾਂ ਹੁਣ ਪੈਣੀ ਨਹੀਂ ਹੈ, ਫਿਰ ਮੈਂ ਨਹੀਂ ਲਿਆ। ਬਹੁਤ ਮੋਟੀ ਸੀਗੀ। ਤਾਂ ਦੇਖੋ ਜਿੱਪ ਲੱਗੀ ਹੋਈ ਹੈ ਅਤੇ ਸਾਈਡਾਂ ਨੂੰ ਦੋ ਜੇਬਾਂ ਲੱਗੀਆਂ ਹੋਈਆਂ। ਜੈਕਟ ਹੈ ਵਿਦਆਊਟ ਬਾਜੂ, ਮਤਲਬ ਫਰ ਵਾਲੀ ਸੀਗੀ, ਬਹੁਤ ਵਧੀਆ ਐਨ ਨਿੱਘੀਆਂ ਸੀਗੀਆਂ। ਤਾਂ ਇੱਕ ਆਹ ਵਾਲਾ ਸੀਗਾ ਭਾਲੂ ਜੇ ਵਾਲਾ ਇੱਥੇ ਸੂਟ, ਇਹ 150 ਰੁਪਏ ਦਾ ਦੇ ਰਿਹਾ ਸੀਗਾ ਇੱਕ, ਜਸਟ ਉੱਪਰ ਵਾਲਾ ਸੀਗਾ, ਇਹਦਾ ਪਜਾਮਾ ਨਹੀਂ ਸੀ। ਅਤੇ ਆਹ ਕੋਟੀਆਂ ਤਾਂ ਬਹੁਤ ਹੀ ਜ਼ਿਆਦਾ ਪਿਆਰੀਆਂ ਏ ਬੱਚਿਆਂ ਦੀਆਂ। ਤਾਂ ਜੀ ਹੁਣ ਅਸੀਂ ਵੱਧਦੇ ਹਾਂ ਜੀ, ਆਹ ਲੋਅਰਾਂ ਦੀ ਦੁਕਾਨ ਹੈ, ਬਾਹਰ ਢੇਰ ਲੱਗਿਆ ਹੋਇਆ ਹੈ ਜੀ। ਵੱਡਿਆਂ ਦੀ ਲੋਅਰ ਜੀ 200 ਰੁਪਏ ਦੀ ਹੈ ਅਤੇ ਜਿਹੜੀ ਸਰਦੀਆਂ ਵਾਲੀ ਹੈ, ਅਤੇ ਆਹ ਬੱਚਿਆਂ ਦੀ ਲੋਅਰ ਜੀ 150 ਰੁਪਏ ਦੀ ਹੈ ਅਤੇ ਸਟੱਫ ਬਹੁਤ ਜ਼ਿਆਦਾ ਵਧੀਆ ਹੈ। ਆਹ ਵਾਲੇ ਜਿਸ ਤਰ੍ਹਾਂ ਉਹ ਥੋੜ੍ਹਾ ਮਲਾਈ ਜਿਹੇ ਵਾਲਾ ਕੱਪੜਾ ਹੁੰਦਾ ਹੈ ਨਾ, ਉਹ ਵਾਲਾ ਹੈ ਜੀ। ਤਾਂ ਜਿਵੇਂ ਆਹ ਇੱਕ ਮਹਿੰਦੀ ਕਲਰ ਦੀ ਮੇਰੀ ਬੇਟੀ ਨੇ ਚੱਕੀ, ਇਹ ਜੀ 200 ਰੁਪਏ ਦੀ ਹੋ ਗਈ ਵੀ, ਅੰਦਰੋਂ ਇਹਦੇ ਫਰ ਲੱਗੀ ਹੋਈ ਹੈ। ਮੁੰਡਿਆਂ ਵਾਲੀ ਮਤਲਬ ਜੈਂਟਸ ਲੋਅਰ ਹੈ, ਚਾਹੇ ਲੇਡੀਜ਼ ਵੀ ਪਾ ਲਓ, ਤਾਂ ਬਹੁਤ ਜ਼ਿਆਦਾ ਨਿੱਘੀਆਂ ਹੈ, ਕਿਉਂਕਿ ਸੀਜ਼ਨ ਆਫ ਸੀਜ਼ਨ ਵਿੱਚ ਇਹੀ ਇਹਨਾਂ ਦੀਆਂ ਲੋਅਰਾਂ 4-4, 5-500 ਦੀਆਂ ਵਿਕੀਆਂ। ਹੁਣ ਦੇਖੋ ਸਿਰਫ 150, 200 ਰੁਪਏ ਦਾ ਆ ਗਈਆਂ ਵੀ ਇੱਥੇ ਲੋਅਰਾਂ। ਮਤਲਬ ਠੰਡ ਬਿਲਕੁਲ ਵੀ ਨਹੀਂ ਪਈ, ਉਸ ਵਜ੍ਹਾ ਕਰਕੇ ਬਹੁਤ ਜ਼ਿਆਦਾ ਕੰਮ ਠੰਡਾ ਹੀ ਰਿਹਾ, ਜਿਹੜਾ ਗਰਮ ਕੱਪੜੇ ਵਿਚਾਰੇ ਲੋਕਾਂ ਨੇ ਖਰੀਦੇ ਨੇ। ਤਾਂ ਇਹ ਜੀ ਇੱਥੇ ਅੱਗੇ ਚੱਪਲਾਂ ਦੀ ਸੇਲ ਲੱਗੀ ਹੋਈ ਹੈ। ਇਹ ਚੱਪਲਾਂ ਤੁਸੀਂ ਕੋਈ ਵੀ ਚੱਪਲ ਲਵੋ ਜੀ, 50-50 ਰੁਪਏ ਦੀ ਚੱਪਲ ਹੈ ਜੀ। ਤਾਂ ਦੇਖੋ ਵਧੀਆ, ਮਤਲਬ ਆਹ ਥੋੜ੍ਹੀ ਜਿਹੀ ਜਿਸ ਤਰ੍ਹਾਂ ਘਰਾਂ ਪਾਓ ਤੁਸੀਂ ਜਾਂ ਅੰਦਰ ਬਾਹਰ ਜਾਣਾ ਤਾਂ ਠੀਕ ਸੀਗੀਆਂ। ਸਲੀਪਰ ਵੀ ਸੀਗੇ ਆ ਜੈਂਟਸ ਦੇ ਜਿਹੜੇ ਹੁੰਦੇ ਪਲਾਸਟਿਕ ਵਾਲੇ। ਤਾਂ ਆਹ ਜਿਹੜੀ ਚੱਪਲ ਹੈ ਜੀ, ਇਹ ਸਿਰਫ ਔਰ ਸਿਰਫ 50 ਰੁਪਏ ਦੀ ਸੀਗੀ। ਮੈਂ ਲੈ ਕੇ ਆਈ ਸੀਗੀ ਆਪਣੀ ਬੇਟੀ ਨੂੰ, ਅਤੇ ਮੇਰੀ ਬੇਟੀ 12 ਸਾਲ ਦੀ ਹੈ ਅਤੇ ਉਹਦਾ ਮਤਲਬ ਸਾਈਜ਼ ਮੇਰਾ ਹੀ ਆਉਂਦਾ ਉਹਦੇ ਜੁੱਤੀਆਂ ਦਾ।
ਤਾਂ ਦੇਖ ਲਓ ਜੀ, ਉਹਦੇ 6 ਨੰਬਰ ਆਉਂਦਾ ਹੈ ਜੀ। ਤਾਂ ਬਿਲਕੁਲ ਬਹੁਤ ਵਧੀਆ ਸੀਗੀ। 50-50 ਰੁਪਏ ਦੀ ਚੱਪਲ ਹੈ, ਕੋਈ ਮਾੜੀ ਨਹੀਂ ਹੈ, ਵਧੀਆ ਹੈ, ਨਾਲੇ 50 ਰੁਪਏ ਨੂੰ ਆਉਂਦਾ ਵੀ ਕੀ ਹੈ। ਅਗਰ ਤੁਸੀਂ ਲੁਧਿਆਣੇ ਵਿੱਚ ਸ਼ੋਪਿੰਗ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ, ਮੈਂ ਤੁਹਾਨੂੰ ਦੱਸਾਂਗੀ ਜੀ ਕਿਹੜੇ ਦਿਨ ਕਿਹੜੇ ਬਾਜ਼ਾਰ ਵਿੱਚ ਕਿਸ ਦਿਨ ਸੇਲ ਲੱਗਦੀ ਹੈ ਜੀ। ਤੇ ਅੱਜ ਵਾਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਜੋਧੇਵਾਲ ਬਸਤੀ ਦੀ ਮਾਰਕੀਟ ਹੀ ਦਿਖਾਵਾਂਗੇ, ਜਿੱਥੇ ਕਿ ਜੀ ਲੱਗੀ ਹੋਈ ਹੈ ਸੰਡੇ ਦੀ ਸੇਲ। ਤਾਂ ਦੋਸਤੋ, ਸਾਡੇ ਚੈਨਲ Punjabi Vloggar Simar ਤੇ ਬਹੁਤ ਜ਼ਿਆਦਾ ਵੀਡੀਓਜ਼ ਨੇ, ਤਾਂ ਤੁਸੀਂ ਪਲੀਜ਼ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਹ ਦੇਖੋ ਜੀ, ਇੱਥੇ ਪੰਜਾਬੀ ਜੁੱਤੀਆਂ ਲੱਗੀਆਂ ਨੇ 100-100 ਰੁਪਏ ਦੀਆਂ, 100-100 ਰੁਪਏ ਦੀਆਂ। ਇਹ ਤੁਸੀਂ ਵੀਡੀਓ ਦੇ ਸਟਾਰਟਿੰਗ ਵਿੱਚ ਖੁਦ ਸੁਣਿਆ ਹੈ ਜੀ। ਤਾਂ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਹਾਂ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ, ਤਾਂ ਕਿ ਸਾਡੀ ਕੋਈ ਵੀ ਵੀਡੀਓ ਪੈਂਦੀ ਹੈ ਜੀ ਤਾਂ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ, ਕਿਉਂਕਿ ਤੁਹਾਨੂੰ ਪਤਾ ਲੱਗ ਸਕੇਗਾ ਲੁਧਿਆਣੇ ਦੇ ਕਿਹੜੇ ਬਾਜ਼ਾਰ ਵਿੱਚ ਕੀ ਮਿਲਦਾ ਏ। ਆਹ ਇੱਥੇ ਫਰੋਕ ਟਾਈਪ ਵਾਲੇ ਕੁੜਤੇ ਸੀਗੇ, ਸਿਰਫ ਔਰ ਸਿਰਫ 150-150 ਰੁਪਏ ਦੇ ਹੈ। ਬਹੁਤ ਮਤਲਬ ਵਧੀਆ ਸੀਗੇ, ਰੈਡੀਮੇਡ ਕੁੜਤਾ ਹੈ 150 ਰੁਪਏ ਦਾ। ਅੱਜ ਕੱਲ੍ਹ ਸਿਲਾਈਆਂ ਬਹੁਤ ਮਹਿੰਗੀਆਂ ਏ, ਇਹਦੇ ਨਾਲ ਤਾਂ ਇਸ ਤਰ੍ਹਾਂ ਦੇ ਕੁੜੀਆਂ ਨੂੰ 150-150 ਰੁਪਏ ਦੇ ਕੁੜਤੇ ਬਹੁਤ ਹੀ ਜ਼ਿਆਦਾ ਵਧੀਆ ਨੇ। ਤੇ ਇਹਦੇ ਵਿੱਚ ਕਮੀਜ਼ ਵਾਲੇ ਕੁੜਤੇ ਵੀ ਸੀਗੇ, ਉਹ ਵੀ 150-150 ਰੁਪਏ ਦੇ ਸੀਗੇ। ਚਾਹੇ ਤੁਸੀਂ ਇਹਨੂੰ ਪਜਾਮੀਆਂ ਨਾਲ ਵੇਅਰ ਕਰੋ, ਚਾਹੇ ਤੁਸੀਂ ਜੀਨਸ ਨਾਲ ਪਾਓ ਜੀ। ਆ ਬੇਬੀ ਪਿੰਕ ਕਲਰ ਸੀਗਾ, ਬਹੁਤ ਹੀ ਵਧੀਆ ਸੀਗਾ, ਸਿਰਫ ਔਰ ਸਿਰਫ ਨਾਇਰਾ ਕੱਟ ਵਿੱਚ ਸੀ ਇਹ, ਵੈਸੇ ਇਹਦਾ ਘੇਰਾ ਗੋਲ ਸੀਗਾ, ਫਰੋਕ ਟਾਈਪ ਸੀਗਾ ਨਾਇਰਾ ਕੱਟ ਵਿੱਚ ਤੇ ਸਿਰਫ 150 ਰੁਪਏ ਦਾ। ਤਾਂ ਦੇਖ ਲਓ ਜੀ, ਇੰਨਾ ਮਤਲਬ ਸਸਤਾ ਲੁਧਿਆਣੇ ਜੋਧੇਵਾਲ ਦੀ ਬਸਤੀ ਵਿੱਚ ਸੰਡੇ ਨੂੰ ਲੱਗਦੀ ਹੈ ਜੀ ਸੇਲ। ਆਹ ਵਾਲਾ ਸੀਗਾ 5 ਤੋਂ ਲੈ ਕੇ 10 ਸਾਲ ਤੱਕ ਦੇ ਬੱਚੇ ਦਾ ਕੁੜਤਾ, ਇਹ ਵੀ ਉਰੇ 150-150 ਰੁਪਏ ਦਾ ਸੀਗਾ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ। ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛਿਆ ਕਰੋ ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਔਰ ਹਾਂ, ਭੈਣ ਨੂੰ ਫੁੱਲ ਸਪੋਰਟ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਦੱਬ ਕੇ। ਤਾਂ ਚਲੋ ਜੀ, ਅਸੀਂ ਤੁਹਾਨੂੰ ਕਿਸੇ ਹੁਣ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਹਾਂ ਜੀ। ਤਦ ਤੱਕ ਸਾਰੇ ਆਪਣਾ ਧਿਆਨ ਰੱਖੋ ਜੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।